Hello everyone, welcome or welcome back to my channel. B A semester two N E P twenty twenty Punjabi ਲਾਜਮੀ ਦਾ ਸਿਲੇਬਸ ਅੱਜ ਆਪਾਂ ਸਟਾਰਟ ਕਰਨ ਜਾ ਰਹੇ ਹਾਂ। ਪਾਠ ਪਹਿਲਾ ਕਰਾਂਗੇ ਅੱਜ ਕਵਰ ਆਪਾਂ, ਪੰਜਾਬੀ ਪਰਵਾਸ ਬਾਰੇ ਕੁਝ ਨੁਕਤੇ। ਸਾਰਾ ਜੇ ਵਿਸ਼ਾ ਵਸਤੂ ਆ ਜੇ ਆਪਾਂ ਨੇ ਐਦਾਂ ਹੀ ਕੁਐਸਚਨ ਨੂੰ ਅਟੈਂਪਟ ਕਰਕੇ ਆਉਣਾ, ਬਹੁਤ ਹੀ ਈਜ਼ੀ ਵੇ ਦੇ ਨਾਲ ਦੱਸਿਆ, because Punjabi compulsory ਦੇ ਵਿੱਚ ਜਿਹੜਾ ਨਿਬੰਧ ਤੁਹਾਨੂੰ ਗਾਈਡ ਦੇ ਵਿੱਚ ਦਿੱਤਾ ਹੋਇਆ ਬਹੁਤ ਹੀ ਜ਼ਿਆਦਾ ਟਫ ਹੈ, ਬਹੁਤ ਸਾਰੇ ਬੱਚਿਆਂ ਦੀ ਸਮਝ ਤੋਂ ਪਰੇ ਸੀ ਤੇ ਬਹੁਤ ਸਾਰਿਆਂ ਦਾ ਕਮੈਂਟ ਆ ਰਿਹਾ ਸੀ ਕਿ ਮੈਮ, ਤੁਸੀਂ ਹੈਂਡ ਰਿਟਨ ਨੋਟਸ ਸ਼ੇਅਰ ਕਰ ਦਿਓ। ਤਾਂ ਇੱਕ ਹੋਰ ਚੀਜ਼ ਵੀ ਮੈਂ ਤੁਹਾਡੇ ਤੋਂ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜਿਹੜਾ Meet Study Hub ਨਾਮ ਦਾ ਮੇਰਾ ਪਹਿਲਾ ਚੈਨਲ ਸੀ, ਉਹ 'ਤੇ ਥੋੜ੍ਹੇ ਜਿਹੇ ਇਸ਼ੂਜ਼ ਚੱਲ ਰਹੇ ਨੇ, ਉਹ ਚੈਨਲ ਚੱਲ ਨਹੀਂ ਰਿਹਾ ਹੈਗਾ ਤੇ ਨਵੇਂ ਫੋਨ ਕਰਕੇ ਉਹ ਜਿਹੜਾ ਸੀਗਾ ਪਾਸਵਰਡ ਰੀਸੈਟ ਹੋ ਗਿਆ, ਤਾਂ ਉਹਦੇ ਕਰਕੇ ਉਹਦੇ 'ਚ ਦਿੱਕਤ ਆ ਰਹੀ ਹੈ। ਤਾਂ ਕਰਕੇ ਮੈਂ ਇਸ ਚੈਨਲ ਦੇ ਉੱਤੇ ਜਿਹੜਾ ਹੈਗਾ ਕੰਟੈਂਟ ਸ਼ੇਅਰ ਕਰ ਰਹੀ ਹਾਂ। ਤਾਂ ਜਿਹੜੇ ਵੀ ਵਿਦਿਆਰਥੀ ਉਸ ਚੈਨਲ ਨਾਲ ਜੁੜੇ ਹੋਏ ਨੇ, ਤਾਂ ਉਹ ਚੈਨਲ ਦੇ ਨਾਲ ਵੀ ਜੁੜ ਜਾਓ ਤੇ ਇਹ ਚੈਨਲ ਦੇ ਨਾਲ ਵੀ ਜੁੜ ਜਾਓ। ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਚੈਨਲ ਨੂੰ, ਕਿਉਂਕਿ ਇਹ ਚੈਨਲ ਦਾ ਵੀ ਚੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਸਾਰੇ ਬੱਚੇ ਉਸ ਚੈਨਲ ਨਾਲ ਜੁੜੇ ਹੋਏ ਆ ਜਿਨ੍ਹਾਂ ਨੂੰ ਹਜੇ ਤੱਕ ਵੀ ਨਹੀਂ ਪਤਾ, ਤਾਂ ਉਹਨਾਂ ਤੱਕ ਵੀ ਮੈਸੇਜ ਪਹੁੰਚ ਜਾਏਗਾ। ਪਲੱਸ ਇਸ ਤੋਂ ਇਲਾਵਾ ਇੰਪੋਰਟੈਂਟ ਕੁਐਸਚਨ ਵੀ ਕੋਸ਼ਿਸ਼ ਕਰਾਂਗੀ ਕਿ ਮੈਂ ਦਸ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜਿਹੜੇ ਹੈ ਇੰਪੋਰਟੈਂਟ ਕੁਐਸਚਨ ਪਾ ਦਾਂ, ਤਾਂ ਕਿ ਕੋਈ ਵੀ ਨੀਡੀ ਪਰਸਨ ਹੈ ਜਿਨ੍ਹਾਂ ਨੂੰ ਦਿੱਕਤ ਆ ਰਹੀ ਹੈ ਪੜ੍ਹਾਈ ਦੇ ਵਿੱਚ, ਉਹਨਾਂ ਲਈ ਜਿਹੜਾ ਹੈ ਬਹੁਤ ਹੀ ਈਜ਼ੀ ਹੋ ਜਾਵੇ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਫਟਾਫਟ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਸਾਰ ਵਿਸ਼ਾ ਵਸਤੂ, ਹੁਣ ਦੇਖੋ, ਇਹ ਸਾਰੀ ਤੁਹਾਡੇ ਜਿਹੜੇ ਵੀ ਜਿੰਨੇ ਵੀ ਨਿਬੰਧ ਨੇ, ਠੀਕ ਹੈ, ਇਹ ਸਾਰੇ ਪੰਜਾਬੀ ਪ੍ਰਵਾਸ ਦੇ ਉੱਤੇ ਨੇ। ਪੰਜਾਬੀ ਪ੍ਰਵਾਸ, ਜਿਹੜੇ ਵੀ ਇਮੀਗ੍ਰੈਂਟ ਹੋ ਕੇ, ਮਾਈਗ੍ਰੇਟ ਹੋ ਕੇ ਦੂਜੀ ਕੰਟਰੀ ਦੇ ਵਿੱਚ ਜਾ ਰਹੇ ਨੇ, ਡਾਇਸਪੋਰਾ ਜਿਹੜਾ ਹੈਗਾ ਵੱਧ ਰਿਹਾ ਹੈ, ਬਾਹਰ ਜਾਣ ਦਾ ਰੁਝਾਨ ਅੱਜ ਦੇ ਜਿਹੜੇ ਨੌਜਵਾਨਾਂ ਦੇ ਵਿੱਚ ਹੈ, ਤਾਂ ਉਸ ਨੂੰ ਬੇਸਿਸ ਮੰਨ ਕੇ ਜਿਹੜਾ, ਉਸ ਨੂੰ ਆਧਾਰ ਮੰਨ ਕੇ ਜਿਹੜਾ ਹੈਗਾ ਇਹ ਪੂਰੇ ਨਿਬੰਧ ਜਿਹੜੇ, ਪੂਰੀ ਬੁੱਕ ਜਿਹੜੀ ਹੈ ਉਸ ਦੇ ਉੱਤੇ ਹੀ ਡਿਪਿਕਟ ਕਰਦੀ ਹੈ, ਠੀਕ ਹੈ। ਸੋ ਪੰਜਾਬੀ ਪ੍ਰਵਾਸ ਦੇ ਬਾਰੇ ਹੀ ਦੱਸਿਆ ਗਿਆ ਹੈ ਸਾਰੀ ਦੀ ਸਾਰੀ ਤਕਰੀਬਨ ਬੁੱਕ ਦੇ ਵਿੱਚ। ਮੋਸਟਲੀ ਜਿਹੜੇ ਨਿਬੰਧ ਨੇ ਉਹ ਸਾਰੇ ਪੰਜਾਬੀ ਪ੍ਰਵਾਸ ਦੇ ਉੱਤੇ ਨੇ, ਕਿਉਂਕਿ ਪੰਜਾਬ ਤੋਂ ਹੀ ਬਹੁਤ ਜ਼ਿਆਦਾ ਜਿਹੜੇ ਆਪਣੇ ਨੌਜਵਾਨ ਯੂਥ ਹੈਗਾ ਉਹ ਮਾਈਗ੍ਰੇਟ ਹੋ ਕੇ, ਪ੍ਰਵਾਸ ਹੋ ਕੇ ਦੂਜੀਆਂ ਕੰਟਰੀਆਂ ਦੇ ਵਿੱਚ, ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਨਿਵਾਸ ਕਰ ਰਿਹਾ, ਠੀਕ ਹੈ। ਤਾਂ ਉਸ ਦੇ ਬਾਰੇ ਜਿਹੜੇ ਕੁਝ ਨੁਕਤੇ, ਨੁਕਤੇ ਦਾ ਮਤਲਬ ਕੀ ਹੈ, ਥੋੜ੍ਹੀਆਂ ਜਿਹੀਆਂ ਟੈਕਨੀਕਸ, ਟ੍ਰਿਕਸ ਆਪਾਂ ਨੂੰ ਜਿਹੜੀਆਂ ਨੇ ਦੱਸੀਆਂ ਗਈਆਂ ਕਿ ਜੇ ਤੁਸੀਂ ਪੰਜਾਬੀ ਲੋਕੋ ਪ੍ਰਵਾਸ ਕਰਕੇ ਦੂਜੀਆਂ ਕੰਟਰੀਜ਼ ਦੇ ਵਿੱਚ ਜਾਣਾ ਤਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਟ੍ਰਿਕਸ ਜਿਹੜੇ ਨੇ, ਨੁਕਤੇ ਜਿਹੜੇ ਨੇ ਅਪਣਾਉਣੇ ਚਾਹੀਦੇ ਨੇ, ਠੀਕ ਹੈ। ਸੋ ਇਸ ਸਾਰੀ ਚੀਜ਼ਾਂ ਦੇ ਉੱਤੇ ਇਹ ਜਿਹੜਾ ਹੈ ਪਾਠ ਇਹ ਡਿਪਿਕਟ ਕਰਦਾ ਹੈ। ਸਾਰ ਵਿਸ਼ਾ ਵਸਤੂ ਪੰਜਾਬੀ ਪ੍ਰਵਾਸ ਬਾਰੇ ਕੁਝ ਨੁਕਤੇ ਨਿਬੰਧ ਗੁਰਬਚਨ ਦੀ ਰਚਨਾ। ਤਾਂ ਮੇਨਲੀ ਜਿਹੜੀਆਂ ਤੁਹਾਡੀਆਂ ਰਚਨਾਵਾਂ ਨੇ ਗੁਰਬਚਨ ਦੀਆਂ ਨੇ, ਤਾਂ ਇਹਨਾਂ ਨੇ ਪੰਜਾਬੀ ਪ੍ਰਵਾਸ ਬਾਰੇ ਲਿਖਿਆ, ਜੋ ਕਿ ਅੱਜ ਦਾ ਜਿਹੜਾ ਹੈਗਾ ਸਮਾਜਿਕ ਇੱਕ ਇਸ਼ੂ ਬਰਾਈ ਜਿਹੜਾ ਹੈ ਬਣਿਆ ਹੋਇਆ, ਅਤੇ ਪੰਜਾਬੀ ਪ੍ਰਵਾਸ ਦੇ ਬਾਰੇ ਇਹਨਾਂ ਨੇ ਦੱਸਿਆ। ਇਸ ਦਾ ਵਿਸ਼ਾ ਕੀ ਹੈਗਾ? ਬੀਤੀ ਸਦੀ ਤੋਂ, ਹੁਣ ਜਿਹੜੀ ਆਪਣੀ ਵੀਹਵੀਂ ਸਦੀ ਤੋਂ ਲੈ ਕੇ ਉਹਦੇ ਕੁਝ ਦੌਰਾਂ ਤੱਕ, ਤਿੰਨ ਦੌਰਾਂ ਦੇ ਵਿੱਚ ਮੋਸਟਲੀ ਜਿਹੜਾ ਹੈ ਪੰਜਾਬੀ ਪ੍ਰਵਾਸ ਦੇ ਇਤਿਹਾਸ ਅਤੇ ਚਰਿੱਤਰ ਦਾ ਵਰਣਨ ਕਰਨਾ, ਕਿਉਂਕਿ ਇਹਨਾਂ ਦੌਰਾਂ ਦੇ ਵਿੱਚ ਹੀ ਜ਼ਿਆਦਾਤਰ ਜਿਹੜੇ ਪੰਜਾਬੀ ਨੇ ਉਹ ਪ੍ਰਵਾਸੀ ਹੋ ਕੇ ਜਿਹੜਾ ਹੈਗਾ ਦੂਜੇ ਕੰਟਰੀਜ਼ ਦੇ ਵਿੱਚ, ਵਿਦੇਸ਼ਾਂ 'ਚ ਜਾ ਕੇ ਵਸ ਰਹੇ ਨੇ। ਤਾਂ ਇਸ ਦੇ ਵਿੱਚ ਇਹ ਦੱਸਿਆ ਗਿਆ, ਇਸ ਨਿਬੰਧ 'ਚ ਕੀ ਦੱਸਿਆ ਗਿਆ ਕਿ ਇਸ ਵਿੱਚ ਮੁੱਖ ਤਕਲੀਫਾਂ ਸਹਿਣ ਕਰਨ ਵਾਲਾ ਕੌਣ ਹੈ? ਪੰਜਾਬੀ ਹੀ ਹੈ।
ਜ਼ਿਆਦਾਤਰ ਹੁਣ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਵਸ ਰਿਹਾ, ਪਰ ਤਕਲੀਫ ਕਿਹਨੂੰ ਸਭ ਤੋਂ ਜ਼ਿਆਦਾ ਹੋ ਰਹੀ ਹੈ? ਪੰਜਾਬੀਆਂ ਨੂੰ, ਹੈ ਨਾ? ਤਾਂ ਮੇਨ ਦੁੱਖ ਕੌਣ ਸਹਿਣ ਕਰ ਰਿਹਾ? ਪੰਜਾਬੀ। ਕਿਉਂ? ਕਿਉਂਕਿ ਉਹ ਆਪਣੇ ਦੇਸ਼ ਦੇ ਵਿੱਚ ਵੀ ਬੇਗਾਨੇਪੁਣ ਭੋਗਦਾ ਹੈਗਾ, ਜੋਬਸ ਨਹੀਂ ਮਿਲਦੀਆਂ, ਨੌਕਰੀਆਂ ਨਹੀਂ ਮਿਲਦੀਆਂ ਹੈਗੀਆਂ ਉਹਨੂੰ, ਮੈਰਿਟ ਲਿਸਟ ਜਿਹੜੀ ਹੈ ਬਹੁਤ ਵੱਡ ਅੱਗੇ ਜਾਂਦੀ ਹੈਗੀ, ਹੈ ਨਾ? ਤਾਂ ਵਿਦੇਸ਼ਾਂ ਦੇ ਵਿੱਚ ਵੀ ਉਹ ਜਿਹੜਾ ਹੈ ਬੇਗਾਨਾਪੁਣ ਜਿਹੜਾ ਹੈ ਭੋਗਦਾ ਅਤੇ ਇੱਥੇ ਵੀ ਆਪਣੇ ਦੇਸ਼ ਦੇ ਵਿੱਚ ਵੀ ਬੇਗਾਨਾਪਣ ਭੋਗ ਜਿਹੜਾ ਹੈ ਭੋਗਦਾ। ਇਸ ਦਾ ਕਾਰਨ ਅਜੋਕੇ ਸਮੇਂ ਦੀ ਰਾਜਨੀਤੀ ਹੈ, ਪੰਜਾਬੀ ਸਿਆਸਤ ਹੈ, ਠੀਕ ਹੈ, ਅਤੇ ਆਪਣੇ ਜਿਹੜੇ ਸਿਆਸੀ ਲੀਡਰ ਨੇ ਉਹ ਇਹਦਾ ਮੇਨ ਕਾਰਨ ਹੈ, ਕਿਉਂਕਿ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਇਸ ਟਾਈਮ ਜਿਹੜਾ ਹੈ ਚੱਲ ਰਿਹਾ, ਜੋਬਸ ਜਿਹੜੀਆਂ ਨੇ ਬਿਲਕੁਲ ਵੀ ਆਪਣੇ ਯੂਥ ਨੂੰ ਨਹੀਂ ਮਿਲ ਰਹੀਆਂ ਹੈਗੀਆਂ। ਅਤੇ ਪੰਜਾਬੀ ਜਿਹੜੀ ਇੱਕ ਐਸੀ ਕੌਮ ਹੈਗੀ ਹੈ ਕਿ ਇਹ ਖੁੱਲ੍ਹੇ ਡੀਲ ਡੋਲ ਦੇ ਸਰੀਰਾਂ ਵਾਲੇ ਮਾਲਕ ਨੇ, ਠੀਕ ਹੈ, ਅਤੇ ਜ਼ਿਆਦਾਤਰ ਜਿਹੜਾ ਹੈਗਾ ਇਹ ਜ਼ੋਰ ਅਜ਼ਮਾਈ ਦੇ ਕੰਮਾਂ ਦੇ ਵਿੱਚ ਹੀ ਜਿਹੜਾ ਹੈ ਅੱਗੇ ਨੇ। ਬਾਕੀ ਇਹ ਦਿਮਾਗ ਦੇ ਦਿਮਾਗ ਜਿਹੜਾ ਹੈਗਾ ਉਹ ਪੰਜਾਬੀਆਂ ਦਾ ਆਪਾਂ ਕਹਿ ਲਈਏ ਵੀ ਦਿਮਾਗ ਜਿਹੜਾ ਹੈ ਬਿਹਾਰ ਦੇ ਲੋਕਾਂ ਤੋਂ ਜਾਂ ਕਹਿ ਲਓ ਤੁਸੀਂ ਹਰਿਆਣਾ ਦੇ ਲੋਕਾਂ ਤੋਂ ਥੋੜ੍ਹਾ ਜਿਹਾ ਇਹ ਜਿਹੜਾ ਹੈ ਦਿਮਾਗ ਤੋਂ ਘੱਟ ਕੰਮ ਲੈਂਦੇ ਨੇ, ਲੇਕਿਨ ਖੁੱਲ੍ਹੇ ਡੀਲ ਡੋਲ ਵਾਲੇ ਨੇ ਅਤੇ ਪੂਰਾ ਆਪਾਂ ਕਹਿ ਸਕਦੇ ਜੋਸ਼ ਨਾਲ ਭਰੇ ਹੋਏ ਜਿਹੜਾ ਹੈ, ਜੋਸ਼ ਜਿਹੜਾ ਹੈ ਪੰਜਾਬੀਆਂ ਦੇ ਵਿੱਚ ਬਹੁਤ ਜ਼ਿਆਦਾ ਮਿਲਦਾ। ਤਾਂ ਪੰਜਾਬੀਆਂ ਦੀ ਜਨ ਦਾ ਜਿਹੜਾ ਪ੍ਰਵਾਸ ਹੈਗਾ ਵੀਹਵੀਂ ਸਦੀ ਤੋਂ ਹੀ ਜਿਹੜਾ ਹੈ ਸ਼ੁਰੂ ਹੋਇਆ। ਤਾਂ ਇਸ ਦੀ ਜਿਹੜੀ ਸ਼ੁਰੂਆਤ ਹੈ ਵੀਹਵੀਂ ਸਦੀ ਤੋਂ ਹੀ ਸ਼ੁਰੂ ਹੋਈ ਮੰਨੀ ਜਾਂਦੀ ਹੈ। ਪਹਿਲਾਂ ਪੰਜਾਬੀ ਬੰਦਾ ਆਰਥਿਕਤਾ ਆਪਣੀ ਸੁਧਾਰਨ ਲਈ, ਗਰੀਬੀ ਤੋਂ ਆਜ਼ਾਦ ਹੋਣ ਦੇ ਲਈ ਅੰਗਰੇਜ਼ੀ ਫੌਜ ਦੇ ਵਿੱਚ ਭਰਤੀ ਹੁੰਦਾ ਸੀਗਾ, ਠੀਕ ਹੈ। ਜਦੋਂ ਅੰਗਰੇਜ਼ ਇੱਥੇ ਵਸੇ ਹੋਏ ਸੀਗੇ ਤਾਂ ਕਹਿੰਦੇ ਵੀ ਵੀਹਵੀਂ ਸਦੀ ਦੀ ਸ਼ੁਰੂਆਤ ਦੇ ਵਿੱਚ ਤਾਂ ਜਿਹੜਾ ਕੋਈ ਵੀ ਪੰਜਾਬੀ ਬੰਦਾ ਹੁੰਦਾ ਸੀ, ਉਹਨੂੰ ਐਂ ਹੁੰਦਾ ਸੀ ਕਿ ਮੈਂ ਮੇਰੇ ਕੋਲ ਜ਼ਮੀਨ ਜਿਹੜੀ ਹੈਗੀ ਹੈ ਹੈਗੀ ਹੈ, ਚਲੋ ਹੈ ਨਾ। ਪਹਿਲਾਂ ਜ਼ਮੀਨਾਂ ਤੋਂ ਇੰਨਾ ਜ਼ਿਆਦਾ ਜਿਹੜੀ ਉਪਜ ਨਹੀਂ ਸੀ ਮਿਲਦੀ ਹੁੰਦੀ, ਕਿਉਂਕਿ ਪੁਰਾਣੇ ਸਾਧਨ ਵਰਤੇ ਜਾਂਦੇ ਸੀ, ਹੈ ਨਾ। ਤਾਂ ਆਪਣੀ ਆਰਥਿਕਤਾ, ਗਰੀਬੀ ਤੋਂ ਨਿਜਾਤ ਪਾਉਣ ਲਈ ਜਿਹੜੇ ਆਪਣੇ ਪੰਜਾਬੀ ਹੋਏ ਨੇ, ਇਹ ਅੰਗਰੇਜ਼ੀ ਫੌਜ 'ਚ ਜਿਹੜੇ ਸੀ ਦਾਖਲ ਹੋ ਜਾਂਦੇ ਸੀ, ਭਰਤੀ ਹੋ ਜਾਂਦੇ ਸੀ, ਠੀਕ ਹੈ। ਉੱਥੇ ਉਹ ਬਹੁਤ ਮਿਹਨਤ ਕਰਦੇ ਸੀ। ਹੁਣੇ ਦੱਸ ਕੇ ਹਟੀ ਹਾਂ ਕਿ ਇਹਨਾਂ ਦੇ ਸਰੀਰ ਬਹੁਤ ਤਗੜੇ ਹੁੰਦੇ ਸੀ, ਬਹੁਤ ਬਲਵਾਨ ਹੁੰਦੇ ਨੇ ਪੰਜਾਬੀ ਜਿਹੜੇ ਆਪਣੇ ਹੁੰਦੇ ਨੇ। ਤਾਂ ਇਹਨਾਂ ਨੂੰ ਫੌਜ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਮਾਣ ਸਤਿਕਾਰ ਜਿਹੜਾ ਹੈ ਮਿਲਿਆ। ਜੇ ਆਪਾਂ ਪਿਛਲੀਆਂ ਸਦੀਆਂ ਤੋਂ ਦੇਖੀਏ ਤਾਂ ਇਹ ਪੰਜਾਬੀ ਜਿਹੜੇ ਨੇ ਬਹੁਤ ਹੀ ਮਾਣ ਸਤਿਕਾਰ ਵਾਲੀਆਂ ਜੋਬਸ ਜਿਹੜੀਆਂ ਨੇ ਇਹਨਾਂ ਨੂੰ ਮਿਲਦੀਆਂ ਰਹੀਆਂ ਨੇ, ਸਿਪਾਹੀ ਦੀ ਕਹਿ ਲਓ, ਫੌਜੀਆਂ ਦੀ ਕਹਿ ਲਓ ਜਾਂ ਤੁਸੀਂ ਪੁਲਿਸ ਦੇ ਵਿੱਚ ਕਹਿ ਲਓ, ਹੈ ਨਾ। ਤਾਂ ਪੰਜਾਬੀ ਜਿਹੜੇ ਨੇ ਬਹੁਤ ਹੀ ਜਾਨ ਮਾਰ ਕੇ ਜਿਹੜੇ ਹੈ ਮਿਹਨਤ ਕਰਦੇ ਸੀ ਅਤੇ ਮੁਹਿੰਮੀ ਬਿਰਤੀ, ਜਿਹੜੇ ਮੁਹਿੰਮੀ ਬਿਰਤੀ ਕੌਣ ਹੁੰਦਾ ਹੈਗਾ? ਜਿਹੜੇ ਮੁਹਿੰਮ 'ਤੇ ਡਟ ਕੇ ਖੜ੍ਹਦੇ ਨੇ। ਤਾਂ ਇਸੇ ਕਰਕੇ ਅੰਗਰੇਜ਼ੀ ਫੌਜ ਦੇ ਵਿੱਚ ਵੀ ਇਹਨਾਂ ਨੂੰ ਪਹਿਲ ਦਿੱਤੀ ਜਾਂਦੀ ਸੀ, ਕਿਉਂਕਿ ਇਹਨਾਂ ਦੇ ਕੱਦ ਕਾਠ ਬਹੁਤ ਹੁੰਦੇ ਸੀ, ਸਰੀਰ ਖੁੱਲ੍ਹੇ ਡੀਲ ਡੋਲ ਵਾਲੇ ਹੁੰਦੇ ਸੀਗੇ, ਤਾਂ ਕਰਕੇ ਅੰਗਰੇਜ਼ੀ ਫੌਜ 'ਚ ਇਹਨਾਂ ਨੂੰ ਪਹਿਲ ਦਿੱਤੀ ਜਾਂਦੀ ਸੀ। ਸੋ ਇਸ ਕਰਕੇ ਜਿਹੜਾ ਹੈ ਇਹਨਾਂ ਨੇ ਉੱਥੇ ਵੀ ਆਪਣਾ ਜਿਹੜਾ ਹੈ ਨਾਮਣਾ ਖੱਟਿਆ, ਠੀਕ ਹੈ। ਪਰ ਇਹ ਦੋਵੇਂ ਚੀਜ਼ਾਂ ਜੁਗਤਾਂ ਜਿਹੜੀਆਂ ਨੇ ਉਹਨਾਂ ਲਈ ਨਾਕਾਫੀ ਸੀ ਪੰਜਾਬੀਆਂ ਲਈ, ਕਿਉਂਕਿ ਪੱਛਮੀ ਦੇਸ਼ਾਂ ਦਾ ਪਦਾਰਥਵਾਦ ਜਿਹੜਾ ਮਟੀਰੀਅਲਿਸਟਿਕ, ਠੀਕ ਹੈ, ਇੰਗਲਿਸ਼ 'ਚ ਤਾਂ ਦੱਸ ਰਹੀ ਹਾਂ because ਬਹੁਤ ਸਾਰੇ ਬੱਚਿਆਂ ਨੂੰ ਜਿਹੜੇ ਸਮਝ ਨਹੀਂ ਆਉਂਦਾ ਕਿ ਪਦਾਰਥਵਾਦ ਦਾ ਮਤਲਬ ਕੀ ਹੈ, ਠੀਕ ਹੈ। ਬਹੁਤ ਸਾਰੇ ਵਰਡਸ ਇਹਦੇ ਵਿੱਚ ਟਿਪੀਕਲ ਯੂਜ਼ ਕੀਤੇ ਗਏ ਨੇ, ਤਾਂ ਕਰਕੇ ਮੈਂ ਅੰਗਰੇਜ਼ੀ ਦੇ ਵਿੱਚ ਵੀ ਨਾਲ ਨਾਲ ਇਹਨਾਂ ਨੂੰ ਦੱਸ ਰਹੀ ਹਾਂ। ਕਿਉਂਕਿ ਪੱਛਮੀ ਦੇਸ਼ਾਂ ਦਾ ਪਦਾਰਥਵਾਦ ਦੇ ਨਾਲ ਕਦਮ ਮਿਲਾਉਣ ਲਈ ਇਹ ਪੂਰੀਆਂ ਨਹੀਂ ਸੀ ਉਤਰਦੀਆਂ। ਹੁਣ ਜਿੰਨਾ ਕੁ ਪੰਜਾਬੀ ਕਮਾ ਰਹੇ ਸੀ, ਠੀਕ ਹੈ, ਜੋਬਸ ਕਰ ਰਹੇ ਸੀ, ਤਾਂ ਉਹਨਾਂ ਨਾਲ ਉਹਨਾਂ ਦਾ ਪੂਰੀ ਤਰ੍ਹਾਂ ਜਿਹੜਾ ਹੈਗਾ ਉਹ ਖਰੇ ਨਹੀਂ ਸੀ ਉਤਰੇ, ਠੀਕ ਹੈ। ਕੁਝ ਦੂਜੀਆਂ ਜਿਹੜੇ ਦੇਸ਼ ਸੀ ਉਹ ਅੱਗੇ ਵੱਧ ਰਹੇ ਸੀ, ਪਦਾਰਥਵਾਦ ਵੱਧ ਰਿਹਾ ਸੀ, ਤਾਂ ਇੱਥੋਂ ਹੀ ਪੰਜਾਬੀ ਬੰਦੇ ਜਿਹੜੇ ਸੀ ਉਹਨਾਂ ਲਈ ਅਣਕਿਆਸਿਆ ਵਿਸ਼ਾਲ ਸਫ਼ਰ ਜਿਹੜਾ ਹੈ ਸ਼ੁਰੂ ਹੋ ਜਾਂਦਾ ਅਤੇ ਉਹ ਜਿਹੜੇ ਨੇ ਉਸਦਾ ਕੰਮ ਉਸ ਲਈ ਕਮਾਈ ਦਾ ਸਥਾਨ, ਵਜੂਦੀ ਪੱਧਰ ਦੀ ਲੜਾਈ ਦਾ ਮੈਦਾਨ ਹੋ ਜਾਂਦਾ। ਹੁਣ ਦੇਖੋ, ਇੱਕ ਤਾਂ ਇਹ ਬਾਹਰ ਤਾਂ ਜਾਂਦੇ ਨੇ ਤਾਂ ਕਿ ਇੱਕ ਤਾਂ ਉਹਨਾਂ ਦੀ ਕਮਾਈ ਦਾ ਸਾਧਨ ਬਣ ਜੇ, ਦੂਜਾ ਜਿਹੜਾ ਹੈ ਵਜੂਦ ਵੀ ਬਣ ਜੇ ਉਹਨਾਂ ਦਾ ਕੋਈ, ਠੀਕ ਹੈ। ਕਿਉਂਕਿ ਜੇ ਮੈਂ ਹੁਣੇ ਦੱਸ ਕੇ ਹਟੀ ਹਾਂ ਕਿ ਆਪਣੇ ਜਿਹੜੇ ਲੋਕ ਨੇ ਨਾ ਇੱਥੇ ਦੇ ਪੰਜਾਬੀ, ਇਹਨਾਂ ਦਾ ਜਿਹੜਾ ਆਪਾਂ ਕਹੀਏ ਤਾਂ ਮੈਥਸ ਦੇ ਵਿੱਚ ਇੰਨੇ ਜ਼ਿਆਦਾ ਹਾਈ ਨਹੀਂ ਹੁੰਦੇ ਜਿੰਨੇ ਬਿਹਾਰ ਦੇ, ਯੂਪੀ ਦੇ ਲੋਕ ਹੁੰਦੇ ਨੇ, ਠੀਕ ਹੈ। ਹਰਿਆਣੇ ਦੇ ਲੋਕ ਵੀ ਜਿਹੜੇ ਹੈਗੇ ਬਹੁਤ, ਆਪਾਂ ਕਹਿੰਦੇ ਨਾ ਹਰਿਆਣਾ ਦੇ ਲੋਕ ਵੀ ਦਿਮਾਗ ਬਹੁਤ ਤੇਜ਼ ਹੁੰਦੇ ਨੇ, ਲੇਕਿਨ ਪੰਜਾਬੀ ਜਿਹੜੇ ਨੇ ਆਪਣੇ ਡੀਲ ਡੋਲ ਕਰਕੇ, ਠੀਕ ਹੈ, ਆਪਣੇ ਹਾਈਟ ਕਰਕੇ, ਆਪਣੇ ਅੱਛੇ ਜਿਹੜੀ ਹੈ ਮੈਂਟੈਲਿਟੀ ਕਰਕੇ ਜਿਹੜੇ ਨੇ ਅੱਗੇ ਵੱਧਦੇ ਨੇ, ਹੈ ਨਾ। ਲੇਖਕ ਆਪਣੇ ਦੇਸ਼ ਤੋਂ ਲੰਡਨ, ਟੋਰਾਂਟੋ ਜਾਂ ਨਿਊਯਾਰਕ ਜਾਣ, ਯੂਨੀਵਰਸਿਟੀ ਜਾ ਕੇ ਪੜ੍ਹਾਈ ਕਰਨ, ਬਰਕਲੇ, ਵਿਸਕੌਨਸਿਨ ਜਿਹੜੀ ਯੂਨੀਵਰਸਿਟੀਆਂ ਉਹਦੇ ਵਿੱਚ ਪੜ੍ਹਨ ਅਤੇ ਕੈਲੀਫੋਰਨੀਆ ਦੀ ਸਿਲੀਕੋਨ ਵੈਲੀ ਜਾਣ, ਸਿਆਟਲ ਦੇ ਮਾਈਕਰੋਸੋਫਟ ਵਿੱਚ ਟਿਕਾਣੇ ਦੀ ਗੱਲ ਨਹੀਂ ਕਰਦਾ। ਕਹਿੰਦੇ ਇਹ ਜ਼ਰੂਰੀ ਨਹੀਂ ਹੈਗਾ ਕਿ ਆਪਣੇ ਦੇਸ਼ ਤੋਂ ਤੁਸੀਂ ਲੰਡਨ ਚਲੇ ਜਾਓ, ਟੋਰਾਂਟੋ ਚਲੇ ਜਾਓ, ਨਿਊਯਾਰਕ ਚਲੇ ਜਾਓ, ਯੂਨੀਵਰਸਿਟੀਆਂ 'ਚ ਜਾ ਕੇ ਪੜ੍ਹੋ, ਹੈ ਨਾ। ਕਹਿੰਦਾ ਸਗੋਂ ਉਸ ਪ੍ਰਵਾਸੀ ਦੀ ਗੱਲ ਕਰਦਾ ਜੋ ਸਵੈ ਸੀਮਾ ਦੇ ਵਿੱਚ ਰਹਿਣ ਵਾਲਾ, ਜਿਹੜਾ ਆਪਣੀ ਸਵੈ ਸੀਮਾ 'ਚ ਰਹਿੰਦਾ ਅਤੇ ਬੌਧਿਕ ਉਡਾਨ ਤੋਂ ਜਿਹੜਾ ਹੈ ਸੱਖਣਾ ਹੈ, ਵਿਹੋਣਾ ਹੈ। ਲੇਖਕ ਅਨੁਸਾਰ ਉਹ ਮਨੁੱਖ ਦਹਾਕਿਆਂ ਤੋਂ ਹੀ ਪ੍ਰਵਾਸ ਦਾ ਨਾਇਕ ਹੈ। ਹੁਣ ਦੇਖੋ, ਕਹਿੰਦੇ ਵੀ ਬਹੁਤ ਸਾਰੇ ਲੋਕ ਪੰਜਾਬੀ ਜਿਹੜੇ ਨੇ ਯੂਨੀਵਰਸਿਟੀਜ਼ ਜਾ ਕੇ ਪੜ੍ਹਦੇ ਨੇ, ਵੱਡੀਆਂ ਵੱਡੀਆਂ ਯੂਨੀਵਰਸਿਟੀ ਦੇ ਵਿੱਚ ਜਾ ਕੇ ਪੜ੍ਹਦੇ ਨੇ, ਬਹੁਤ ਹੀ ਨਾਮਣਾ ਉੱਥੇ ਖੱਟ ਰਹੇ ਨੇ, ਲੇਕਿਨ ਫਿਰ ਵੀ ਜਿਹੜੇ ਹੈਗੇ ਉਹ ਆਪਣੇ ਜਿਹੜਾ ਹੈ ਪ੍ਰਵਾਸੀ ਜਿਹੜੇ ਲੋਕ ਨੇ ਆਪਣੇ, ਠੀਕ ਹੈ, ਪੰਜਾਬੀ ਪ੍ਰਵਾਸੀ, ਉਹ ਸਵੈ ਸੀਮਾ ਦੇ ਵਿੱਚ ਰਹਿੰਦੇ ਨੇ ਅਤੇ ਬੌਧਿਕ ਉਡਾਨ ਤੋਂ ਜਿਹੜੇ ਨੇ ਵਿਹੋਣੇ ਨੇ ਅਤੇ ਦਹਾਕਿਆਂ ਤੋਂ ਕਾਫੀ ਸਾਰੀਆਂ ਆਪਾਂ ਕਹਿ ਲਓ ਦਹਾਕਿਆਂ ਤੋਂ ਜਿਹੜਾ ਹੈ, ਦਹਾਕੇ ਕਿੰਨੇ ਦਾ ਹੁੰਦਾ? ਟੈਨ ਟੈਨ ਇਅਰਸ ਦਾ, ਠੀਕ ਹੈ, ਦਸ ਦਸ ਇਅਰਸ ਦੇ ਗੈਪ ਨੂੰ ਕਹਿੰਦੇ ਆ। ਤਾਂ ਕਹਿੰਦੇ ਦਹਾਕਿਆਂ ਤੋਂ ਉਹ ਜਿਹੜਾ ਹੈਗਾ ਪ੍ਰਵਾਸੀਆਂ ਦਾ ਨਾਇਕ ਹੈ। ਲੇਖਕ ਅਨੁਸਾਰ ਪੰਜਾਬੀ ਪ੍ਰਵਾਸ ਦੇ ਕਹਿੰਦੇ ਤਿੰਨ ਦੌਰ ਹੈ, ਵੀ ਜਿਹੜਾ ਪੰਜਾਬੀ ਪ੍ਰਵਾਸ ਹੈ ਤਿੰਨ ਦੌਰਾਂ ਚੋਂ ਲੰਘਦਾ। ਜਿਵੇਂ ਪਹਿਲੀ ਜਿਹੜੇ ਆਪਾਂ ਗੱਲ ਕਰੀਏ ਤਾਂ ਵੀਹਵੀਂ ਸਦੀ ਦੀ ਸ਼ੁਰੂਆਤ ਦਾ ਟਾਈਮ ਹੈ ਪਹਿਲਾ ਦੌਰ, ਜਿਹਦੇ ਵਿੱਚ ਸਾਡਾ ਦੇਸ਼ ਗੁਲਾਮ ਸੀ, ਅੰਗਰੇਜ਼ ਲੁੱਟ ਖਸੁੱਟ ਕਰ ਰਹੇ ਸੀ, ਸਮਾਜ ਨੂੰ ਸ਼ੋਸ਼ਿਤ ਕਰ ਰਹੇ ਸੀ। ਪੰਜਾਬੀ ਸਮਾਜ ਸਕੂਲ, ਕਾਲਜਾਂ, ਯੂਨੀਵਰਸਿਟੀਆਂ ਦੀ ਵਿੱਦਿਆ ਤੋਂ ਬਹੁਤ ਜ਼ਿਆਦਾ ਦੂਰ ਸੀ, ਕਿਉਂਕਿ ਪੰਜਾਬੀ ਸਮਾਜ ਕੀ ਸੀ? ਪੇਂਡੂ ਸਮਾਜ ਸੀਗਾ, ਠੀਕ ਹੈ। ਤਾਂ ਸ਼ਹਿਰਾਂ ਦੇ ਵਿੱਚ ਜਾ ਕੇ ਸਕੂਲ, ਕਾਲਜਾਂ, ਯੂਨੀਵਰਸਿਟੀਆਂ ਦੀ ਪੜ੍ਹਨ ਪੜ੍ਹਨ ਪੜ੍ਹਾਈ ਤੋਂ ਇਹ ਬਹੁਤ ਦੂਰ ਸੀ। ਜ਼ਮੀਨਾਂ ਨਾਲ ਇਹਨਾਂ ਦਾ ਗੁਜ਼ਾਰਾ ਨਹੀਂ ਸੀ ਹੋ ਰਿਹਾ, ਜਿਹੜੇ ਪੰਜਾਬੀ ਪੇਂਡੂ ਸਮਾਜ ਸੀਗਾ। ਤਾਂ ਇਹ ਹੱਡ ਭੰਨਵੀਂ ਮਿਹਨਤ ਕਰਦੇ ਸੀ, ਠੀਕ ਹੈ। ਪਹਿਲਾ ਤਾਂ ਦੌਰ ਕਹਿੰਦੇ ਆਹ ਵਾਲਾ, ਇਸੇ ਦੌਰ ਕਰਕੇ ਜਿਹੜਾ ਹੈ ਇਹਨਾਂ ਨੇ ਇਹ ਚੀਜ਼ ਸੋਚੀ ਕਿ ਹੁਣ ਜਿਹੜਾ ਹੈ ਅਸੀਂ ਇੰਨੇ ਦੁਖੀ ਹੋ ਰਹੇ ਹੈਗੇ ਹਾਂ, ਜ਼ਮੀਨਾਂ ਸਾਡੇ ਕੋਲੇ ਹੈ ਵੀ ਓਨਾ ਮੁੱਲ ਨਹੀਂ ਮਿਲ ਰਿਹਾ ਹੈਗਾ ਸਾਨੂੰ ਜਿੰਨਾ ਅਸੀਂ ਅਨਾਜ ਜਿਹੜਾ ਹੈ ਉਗਾ ਰਹੇ ਹਾਂ, ਤਾਂ ਇਹਨਾਂ ਨੇ ਬਾਹਰ ਜਾਣ ਦੀ ਜਿਹੜੀ ਹੈ ਉਹਦੇ ਸੋਚਣੀ ਸ਼ੁਰੂ ਕਰ ਦਿੱਤੀ ਸੀ। ਤਾਂ ਦੂਜਾ ਦੌਰ ਕਿਹੜਾ? ਉੱਨੀ ਸੌ ਸੱਠ ਦਾ, ਠੀਕ ਹੈ। ਉੱਨੀ ਸੌ ਸੱਠ ਦੇ ਵੀਹਵੀਂ ਸਦੀ ਦੇ ਅੱਧ ਦਾ ਟਾਈਮ ਹੈ। ਹੁਣ ਪਹਿਲੇ ਵਾਲੇ ਦੌਰ 'ਚ ਸਟਾਰਟਿੰਗ ਦਾ ਟਾਈਮ ਸੀ ਵੀਹਵੀਂ ਸਦੀ ਦੇ, ਹੁਣ ਜਿਹੜਾ ਹੈ ਵੀਹਵੀਂ ਸਦੀ ਦੇ ਅੱਧ ਦਾ ਸਮਾਂ ਉੱਨੀ ਸੌ ਸੱਠ ਦੇ ਕਰੀਬ, ਜਦੋਂ ਪੰਜਾਬੀ ਜਿਹੜੇ ਨੇ ਪੜ੍ਹੇ ਲਿਖੇ ਨੌਜਵਾਨ ਇੰਗਲੈਂਡ ਪਹੁੰਚੇ, ਉੱਥੇ ਟਿਕ ਗਏ ਪੱਕੇ, ਠੀਕ ਹੈ। ਲੇਕਿਨ ਉਹਨਾਂ ਨੂੰ ਆਪਣੇ ਦੇਸ਼ ਨਾਲ ਪਿਆਰ ਹਜੇ ਵੀ ਰਿਹਾ, ਠੀਕ ਹੈ। ਇਹ ਉੱਨੀ ਸੌ ਸੱਠ ਦੇ ਜਿਹੜੇ ਸੀ ਉਹ ਕਿਤੇ ਨਾ ਕਿਤੇ ਚਾਹੁੰਦੇ ਸੀ ਕਿ ਅਸੀਂ ਪੰਜਾਬ ਜਾਈਏ, ਮੁੜ ਪੰਜਾਬ ਦੀ ਜੀਵਨ ਜਿਹੜਾ ਹੈ ਜੀਈਏ, ਅਤੇ ਉੱਨੀ ਸੌ ਸੱਠ ਵਰਗ ਦੇ ਨੇ, ਠੀਕ ਹੈ। ਅਤੇ ਫਿਰ ਆਏ ਉੱਨੀ ਸੌ ਨੱਬੇ ਵਾਲੇ, ਜਿਹੜੇ ਕਿ ਵੀਹਵੀਂ ਸਦੀ ਦੇ ਅੰਤ ਵਾਲੇ ਆਪਾਂ ਕਹਿ ਸਕਦੇ। ਅਤੇ ਤੀਜਾ ਦੌਰ ਹੈ, ਤਾਂ ਵਿਦੇਸ਼ਾਂ ਵਿੱਚ ਪਰਤਣ ਵਾਲੇ ਇਹ ਲੋਕ ਨਹੀਂ ਸੋਚਦੇ ਜਿਹੜੇ ਉੱਨੀ ਸੌ ਨੱਬੇ ਵਾਲੇ ਜਿਹੜੇ ਆਪਣੇ ਪੰਜਾਬ ਤੋਂ ਪ੍ਰਵਾਸੀ ਗਏ ਨੇ, ਠੀਕ ਹੈ, ਆਪਣੇ ਪੰਜਾਬੀ ਲੋਕ ਉੱਥੇ ਜਾ ਕੇ ਪ੍ਰਵਾਸ ਭੁਗਤ ਰਹੇ ਨੇ, ਤਾਂ ਉੱਨੀ ਸੌ ਨੱਬੇ ਵਾਲੇ ਨੇ ਇਹ ਕਹਿੰਦੇ ਵੀ ਅਸੀਂ ਜਿਹੜਾ ਹੈ ਵਿਦੇਸ਼ ਇੱਕ ਵਾਰ ਪਹੁੰਚ ਜਾਈਏ, ਅਸੀਂ ਵਾਪਸ ਨਹੀਂ ਪਰਤਦੇ, ਠੀਕ ਹੈ, ਉੱਥੇ ਹੀ ਰਹਿਣਾ ਪਸੰਦ ਕਰਦੇ ਨੇ। ਸਗੋਂ ਇੱਥੋਂ ਅਗਰ ਇਹ ਚੰਗੇ ਘਰਾਂ ਦੇ ਖਾਂਦੇ ਪੀਂਦੇ ਵੀ ਸੀ, ਚੰਗੀਆਂ ਨੌਕਰੀਆਂ ਵਾਲੇ ਵੀ ਸੀ, ਪਰ ਫਿਰ ਵੀ ਜਿਹੜਾ ਹੈ ਇਹ ਕੈਨੇਡਾ ਅਮਰੀਕਾ ਜਾਣਾ ਚਾਹੁੰਦੇ ਨੇ, ਜੇ ਇਹ ਆਪਾਂ ਗੱਲ ਕਰੀਏ, ਠੀਕ ਹੈ। ਇਹਨਾਂ ਦੇ ਅੱਗੇ ਬੱਚੇ ਵੀ ਜਿਹੜੇ ਨੇ ਕੈਨੇਡਾ ਅਮਰੀਕਾ ਜਾਣਾ ਚਾਹੁੰਦੇ ਨੇ। ਤਾਂ ਅਮਰੀਕਾ ਵਿੱਚ ਪਹਿਲਾ ਪੰਜਾਬੀ ਜਿਹੜਾ ਹੈ ਸੁਰ ਸਿੰਘ ਪਿੰਡ, ਸੁਰ ਸਿੰਘ ਪਿੰਡ ਦਾ ਜਿਹੜਾ ਹੈ ਅੰਮ੍ਰਿਤਸਰ ਦਾ ਸਰਦਾਰ ਜਿਹੜਾ ਸੀ ਬਖਸ਼ੀਸ਼ ਸਿੰਘ ਸੀ, ਠੀਕ ਹੈ। ਸੁਰ ਸਿੰਘ ਪਿੰਡ ਦਾ ਜਿਹੜਾ ਹੈਗਾ ਅੰਮ੍ਰਿਤਸਰ ਦਾ ਸਰਦਾਰ ਬਖਸ਼ੀਸ਼ ਸਿੰਘ ਸੀਗਾ, ਜਿਹੜਾ ਅਮਰੀਕਾ ਦਾ ਪਹਿਲਾ ਪੰਜਾਬੀ ਜਿਹੜਾ ਸੀਗਾ ਉੱਥੇ ਅਮਰੀਕਾ 'ਚ ਗਿਆ, ਜੋ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਸਨ ਫਰਾਂਸਿਸਕੋ ਗਿਆ। ਉੱਥੇ ਜਿਹੜਾ ਹੈ ਉਸਨੇ ਕਾਫੀ ਕੁਝ ਝੱਲਿਆ। ਪਹਿਲਾਂ ਉਹ ਸ਼ੰਘਾਈ ਦੇ ਵਿੱਚ ਜਿਹੜਾ ਹੈ ਅੰਗਰੇਜ਼ੀ ਫੌਜ ਦਾ ਸਿਪਾਹੀ ਸੀ। ਬੜੇ ਉਤਾਰ ਚੜ੍ਹਾਅ, ਬੜੇ ਸੰਘਰਸ਼ ਉਸਨੇ ਦੇਖੇ ਅਤੇ ਉਸਨੇ ਜਿਹੜਾ ਹੈ ਬਹੁਤ ਹੀ ਜ਼ਿਆਦਾ ਬਾਅਦ ਦੇ ਵਿੱਚ ਜਿਹੜਾ ਹੈ ਨਾਮਣਾ ਖੱਟਿਆ, ਠੀਕ ਹੈ। ਸੋ ਗਦਰੀ ਲਹਿਰ ਤੋਂ ਪਹਿਲਾਂ ਉੱਨੀ ਸੌ ਸੱਤ ਵਿੱਚ ਅਮਰੀਕਾ ਦੇ ਵਿੱਚ ਜਿਹੜੇ ਗੋਰੇ ਲੋਕ ਸੀ, ਅੱਧੀ ਰਾਤ ਨੂੰ ਉਹਨਾਂ ਨੇ, ਗੋਰੇ ਲੋਕ ਕਾਮੇ ਸੀਗੇ, ਤਾਂ ਉਹਨਾਂ ਨੇ ਜਿਹੜੇ ਪੰਜਾਬੀ ਸੁੱਤੇ ਹੋਏ ਸੀ ਕਾਮੇ ਲੋਕ, ਤਾਂ ਉਹਨਾਂ ਦੇ ਉੱਤੇ ਹਮਲਾ ਕੀਤਾ, ਬਹੁਤ ਸਾਰੇ ਲੋਕ ਜ਼ਖਮੀ ਹੋ ਗਏ ਅਤੇ ਫਿਰ ਡਰ ਦੇ ਮਾਰੇ ਜਿਹੜੇ ਆਪਣੇ ਪੰਜਾਬੀ ਸੀ ਉਹ ਕੈਨੇਡਾ ਸਾਈਡ ਜਿਹੜੇ ਸੀ ਦੌੜ ਪਏ ਸੀ, ਠੀਕ ਹੈ, ਅਮਰੀਕਾ ਤੋਂ। ਤਾਂ ਇਸ ਕਰਕੇ ਜਿਹੜਾ ਹੈਗਾ ਕਿ ਜਾਂਦੇ ਤਾਂ ਹੈ ਲੋਕ, ਲੇਕਿਨ ਬਹੁਤ ਹੀ ਕੁਝ ਉਹਨਾਂ ਨੂੰ ਉੱਥੇ ਸਟਰਗਲਸ ਜਿਹੜੀਆਂ ਨੇ ਸਹਿ ਸਾਹਮਣਾ ਕਰਨਾ ਪੈਂਦਾ। ਇੰਗਲੈਂਡ ਦੇ ਵਿੱਚ ਵੀ ਪੰਜਾਬੀਆਂ ਨੇ ਮਾਨਸਿਕ ਸੰਤਾਪ ਝੇਲਿਆ, ਅਮਰੀਕਾ 'ਚ ਵੀ ਝੇਲਿਆ, ਕੈਨੇਡਾ ਦੇ ਵਿੱਚ ਵੀ ਝੇਲਿਆ। ਬਹੁਤ ਸਾਰੀਆਂ ਕਿਤਾਬਾਂ 'ਚ ਇਹ ਦਰਜ ਹੈ ਕਿ ਪ੍ਰਵਾਸੀ ਮਨੁੱਖ ਪਿੱਛੇ ਦਾ ਹੇਰਵਾ ਵੀ ਝੱਲਦਾ, ਠੀਕ ਹੈ, ਪਿਛਲੀ ਜਿਹੜੀ ਹੈ ਉਸਨੂੰ ਯਾਦ ਆਉਂਦੀ ਹੈ ਪੰਜਾਬ ਦੀ ਖੁੱਲ੍ਹੇ ਪੌਣ ਪਾਣੀ ਦੀ, ਤਾਂ ਇੱਕ ਇਹ ਚੀਜ਼ ਵੀ ਝੱਲਦਾ, ਪ੍ਰਵਾਸੀ ਮਨੁੱਖ ਪਿੱਛੇ ਦਾ ਹੇਰਵਾ ਵੀ ਝੱਲਦਾ ਅਤੇ ਦੂਜਾ ਦੇਸ਼ ਦੇ ਵਿੱਚ ਜਾ ਕੇ ਬੇਗਾਨਗੀ ਵੀ ਝੱਲਦਾ। ਦੇਖੋ, ਉੱਥੇ ਵੀ ਆਪਣਾ ਨਹੀਂ ਇਹ ਰਹਿੰਦਾ ਦੇਸ਼ ਦਾ, ਕਿਉਂਕਿ ਇਹ ਦੇਸ਼ ਤਾਂ ਉਹਦਾ ਬੇਗਾਨਾ ਦੇਸ਼ ਤਾਂ ਉਹਦਾ ਆਪਣਾ ਹੋ ਹੀ ਨਹੀਂ ਸਕਦਾ, ਅਤੇ ਆਪਣੇ ਦੇਸ਼ ਤੋਂ ਵੀ ਇਹ ਵਿਚਾਰਾ ਬੇਗਾਨਾ ਹੋ ਜਾਂਦਾ, ਤਾਂ ਕਿ ਫਿਰ ਵੀ ਉਹ ਆਪਣੀ ਸਵੈ ਸੀਮਾ ਤੋਂ ਪਾਰ ਜਾਣ ਦੀ ਕੋਸ਼ਿਸ਼ ਜਿਹੜੀ ਹੈ ਕਰਦਾ। ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਹਰਭਜਨ ਸਿੰਘ ਦੇ ਦੋ ਲੇਖ, ਇੱਕ ਜਗਤਾਰ ਢਾਹ ਦੀ ਕਾਵਿ ਪੁਸਤਕ ਗੁਆਚੇ ਘਰ ਦੀ ਤਲਾਸ਼ ਅਤੇ ਦੂਜਾ ਅਵਤਾਰ ਜੰਡਿਆਲਵੀ ਦੀ ਮੇਰੇ ਪਰਤ ਆਉਣ ਤੱਕ ਬਾਰੇ ਵਿੱਚ ਇਸ ਚੀਜ਼ਾਂ ਜਿਹੜੀਆਂ ਨੇ ਸਾਫ਼ ਝਲਕਾਂ ਇਹਨਾਂ ਚੀਜ਼ਾਂ ਦੀਆਂ ਮਿਲਦੀਆਂ ਨੇ। ਅਵਤਾਰ ਜੰਡਿਆਲਵੀ ਉਸ ਸਮੇਂ ਦਾ ਪ੍ਰਵਾਸੀ ਕਵੀ, ਜੋ ਕਿ ਵਲਾਇਤੀ ਪੰਜਾਬੀ, ਡੂੰਘੇ ਮਾਨਸਿਕ ਸੰਕਟ ਦੇ ਵਿੱਚੋਂ ਲੰਘਦਾ ਸੀ। ਉਸਨੇ ਮੇਰੇ ਪਰਤ ਆਉਣ ਤੱਕ ਕਵਿਤਾ ਲਿਖੀ ਅਤੇ ਉਹਨੇ ਦੱਸਿਆ ਕਿ ਮੇਰਾ ਪੰਜਾਬ ਜਿਹੜਾ ਹੈਗਾ ਹੁਣ ਬਦਲ ਗਿਆ ਅਤੇ ਉੱਥੇ ਪਹੁੰਚ ਕੇ ਹੁਣ ਮੈਂ ਉਸ ਤੋਂ ਵੀ ਬੇਗਾਨਾ, ਠੀਕ ਹੈ, ਮੈਂ ਇੱਥੇ ਵੀ ਬੇਗਾਨਾ, ਮੈਂ ਉੱਥੇ ਜਾ ਕੇ ਵੀ ਬੇਗਾਨਾ ਹੋਵਾਂਗਾ। ਤਾਂ ਹੋਰ ਵੀ ਬਹੁਤ ਸਾਰੀਆਂ ਸਟੋਰੀਜ਼ ਤੋਂ, ਬਹੁਤ ਸਾਰਾ ਕਹਾਣੀਆਂ, ਕਵਿਤਾਵਾਂ ਤੋਂ ਇਹ ਚੀਜ਼ ਪਤਾ ਲੱਗਦੀ ਹੈ ਕਿ ਜਿਹੜੇ ਉੱਥੇ ਪ੍ਰਵਾਸੀ ਹੋ ਕੇ ਮਾਈਗ੍ਰੇਟ ਹੋ ਕੇ ਗਏ ਹੋਏ ਨੇ ਲੋਕ, ਉਹ ਆਪਣੇ ਉਸ ਦੇਸ਼ 'ਚ ਵੀ ਬੇਗਾਨੇ ਨੇ ਅਤੇ ਇੱਥੋਂ ਦੀ ਵੀ ਬੇਗਾਨੇ ਜਿਹੜੇ ਹੈ ਹੋ ਗਏ ਨੇ ਅਤੇ ਇੱਥੇ ਉਹਨਾਂ ਦਾ ਆਉਣ ਦਾ ਵੀ ਜੀਅ ਨਹੀਂ ਕਰਦਾ। ਤਾਂ ਇੱਕ ਪ੍ਰਵਾਸੀ ਉਹ ਸੀ ਜੋ ਆਪਣੀ ਮਾਤ ਭੂਮੀ ਨੂੰ ਆਜ਼ਾਦ ਕਰਨ ਲਈ ਜਿਹੜਾ ਸੀ ਤਿਆਰ ਸੀ, ਪਰ ਹੁਣ ਦਾ ਪ੍ਰਵਾਸੀ ਕੀ ਹੈ, ਇਸ ਮਾਤ ਭੂਮੀ ਨੂੰ ਸਦਾ ਲਈ ਛੱਡ ਕੇ ਜਾਣ ਲਈ ਤਿਆਰ ਹੈ। ਉਸ ਲਈ ਹੁਣ ਇੱਥੇ ਕੀ ਪਿਆ? ਤਾਂ ਹੁਣ ਜਾਂ ਆਪਾਂ ਦੇਖਦੇ ਹਾਂ ਪੰਜਾਬੀਆਂ ਦੇ ਮੂੰਹ ਦੇ ਵਿੱਚੋਂ, ਆਪਾਂ ਉੱਥੇ ਜਾ ਕੇ ਸੁਣਦੇ ਹਾਂ ਕਿ ਪੰਜਾਬ 'ਚ ਕੀ ਪਿਆ, ਕੁਛ ਵੀ ਨਹੀਂ ਹੈ ਪੰਜਾਬ 'ਚ, ਕੋਈ ਜੋਬ ਨਹੀਂ ਹੈ। ਤਾਂ ਕਿਉਂ ਇਹ ਚੀਜ਼ਾਂ ਕਿਉਂ ਹੈ? ਕਿਉਂਕਿ ਇਹ ਪ੍ਰਵਾਸ ਆਮ ਲੋਕਾਂ ਵਿੱਚ ਫੈਲੀ ਹੋਈ ਨਿਰਾਸ਼ਾ ਹੈ, ਭਵਿੱਖ ਦਾ ਹਨੇਰਾ ਜੋ ਉਹਨਾਂ ਨੂੰ ਇੱਥੇ ਤੋਂ ਤੋੜਦਾ, ਕਿਉਂਕਿ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਹੈਗੀਆਂ, ਭ੍ਰਿਸ਼ਟਾਚਾਰ ਬਹੁਤ ਹੈਗਾ, ਹੈ ਨਾ।
ਤਾਂ ਹੀ ਉਹ ਸਾਊਥ ਹਾਲ, ਡਰਬੀ, ਬਰਮਿੰਘਮ ਵਰਗੇ ਸ਼ਹਿਰਾਂ ਦੇ ਵਿੱਚ ਘੁਰਨਿਆਂ ਵਰਗੀ ਥਾਂ 'ਤੇ, ਛੋਟੀ ਘੁਰਨੇ ਕੀ ਹੁੰਦਾ, ਬਿਲਕੁਲ ਛੋਟੀ ਛੋਟੀਆਂ ਜਿਹੜੀਆਂ ਹੈ ਥਾਵਾਂ ਦੇ ਵਿੱਚ ਉਹ ਰਹਿ ਕੇ ਆਪਣਾ ਗੁਜ਼ਰ ਬਸਰ ਕਰਦਾ। ਹੁਣ ਦੇਖੋ, ਇੱਥੋਂ ਦੇ ਖੁੱਲ੍ਹੇ ਪੌਣ ਪਾਣੀ ਤੋਂ ਉਹ ਡਰਬੀ, ਸਾਊਥ ਹਾਲ, ਬਰਮਿੰਘਮ ਵਰਗੇ ਜਿਹੜੇ ਹੈ ਥਾਵਾਂ 'ਤੇ ਜਾ ਕੇ, ਘੁਰਨਿਆਂ ਵਰਗੀ ਥਾਂ ਦੇ ਉੱਤੇ ਜਾ ਕੇ ਉਹ ਰਹਿੰਦਾ। ਲੇਖਕ ਅਨੁਸਾਰ ਪ੍ਰਵਾਸ ਨੂੰ ਸਮਝਣ ਵਾਲੀਆਂ ਦੋ ਧਿਰਾਂ ਨੇ, ਇੱਕ ਤਾਂ ਜੋ ਪ੍ਰਵਾਸ ਹੰਢਾ ਰਹੀ ਹੈ, ਦੂਜੀ ਜਿਹੜੀ ਹੈ ਇੱਥੋਂ ਜਾਣਾ ਚਾਹੁੰਦੀ ਹੈ। ਹੁਣ ਪ੍ਰਵਾਸ ਹੰਢਾ ਰਹੀ ਹੈ ਮਤਲਬ ਇੱਕ ਉਹ ਲੋਕ ਨੇ ਜਿਹੜੇ ਵਾਪਸ ਆ ਕੇ ਜਿਹੜਾ ਹੈ ਉੱਥੋਂ ਕਮਾ ਕੇ ਵਾਪਸ ਆ ਕੇ ਪਰਤਣਾ ਚਾਹੁੰਦੇ ਸੀਗੇ, ਠੀਕ ਹੈ, ਉਹ ਪਨੀਰੀ ਤਾਂ ਹੁਣ ਖਤਮ ਹੋ ਗਈ ਹੈ, ਹੈ ਨਾ। ਲੇਕਿਨ ਦੂਜੀ ਇੱਥੋਂ ਦੀ ਉਹ ਪਨੀਰੀ ਹੈ ਜਿਹੜੀ ਹੁਣ ਜਾ ਰਹੀ ਹੈ ਅਤੇ ਹੁਣ ਇੱਥੋਂ ਉੱਥੋਂ ਜਾ ਇੱਥੋਂ ਜਾ ਕੇ ਉੱਥੋਂ ਤੋਂ ਵਾਪਸ ਨਹੀਂ ਆਉਣਾ ਚਾਹੁੰਦੇ, ਉੱਥੇ ਹੀ ਜਿਹੜਾ ਹੈ ਆਪਣਾ ਘਰੌਂਦਾ ਜਿਹੜਾ ਹੈ ਆਪਣਾ ਕਹਿ ਸਕਦੇ ਵੀ ਆਪਣਾ ਪਰਿਵਾਰ ਵਸਾਉਣਾ ਚਾਹੁੰਦੇ ਨੇ। ਪ੍ਰਵਾਸ ਦਾ ਵਰਤਾਰਾ ਜਿਹੜਾ ਹੈ ਪੰਜਾਬ ਵਿੱਚ ਉਪਜੀ ਸਮਾਜਿਕ ਸਿਆਸੀ ਸਥਿਤੀ ਦੇ ਨਾਲ ਅੰਤਰ ਸੰਬੰਧਿਤ ਹੈ। ਸਿਆਸਤ ਕੋਲ ਸ਼ਕਤੀ ਹੈ, ਇਹ ਪੰਜਾਬੀਆਂ ਨੂੰ ਆਪਣੀ ਭੂਮੀ ਛੱਡਣ ਲਈ ਮਜਬੂਰ ਕਰਦੀ। ਹੁਣ ਦੇਖੋ, ਚਾਹਣ ਤਾਂ ਪੋਲੀਟੀਕਲ ਲੀਡਰ, ਜਿਹੜੀ ਵੀ ਸੱਤਾ ਦੇ ਵਿੱਚ ਸ਼ਕਤੀ ਆਈ ਹੋਈ ਹੈ, ਕੋਈ ਵੀ ਪਾਰਟੀ ਆਈ ਹੋਈ ਹੈ, ਚਾਹੇ ਤਾਂ ਉਹ ਨੌਕਰੀਆਂ ਜਿਹੜੀਆਂ ਹੈ ਕੱਢ ਸਕਦੇ ਨੇ, ਹੈ ਨਾ, ਨੌਕਰੀਆਂ ਦੇ ਉੱਤੇ ਅੱਛੇ ਜਿਹੜੇ ਹੈ ਪੰਜਾਬੀਆਂ ਨੂੰ ਰੱਖ ਸਕਦੇ ਨੇ, ਲੇਕਿਨ ਫਿਰ ਵੀ ਜਿਹੜਾ ਹੈ ਇਹਨਾਂ ਕਰਕੇ ਹੀ ਜਿਹੜੇ ਪ ਆਪਣੇ ਪੰਜਾਬੀ ਬੱਚੇ ਨੇ ਇਹ ਆਪਣੀ ਭੂਮੀ ਛੱਡ ਕੇ ਜਾਣ ਲਈ ਮਜਬੂਰ ਨੇ। ਪੰਜਾਬੀ ਮਨੁੱਖ ਬੇਬਸ ਨੇ, ਪ੍ਰਤੀਰੋਧ ਨਹੀਂ ਕਰ ਸਕਦੇ, ਠੀਕ ਹੈ। ਇਹ ਜਿਹੜੇ ਨੇ ਉਹਨਾਂ ਨੂੰ ਪੁੱਛ ਨਹੀਂ ਸਕਦੇ ਹੈਗੇ, ਇਸ ਕਰਕੇ ਬਿਨਾਂ ਕੁਝ ਸੋਚੇ ਸਮਝੇ ਪੁੱਛੇ ਗਿੱਛੇ ਬਿਨਾਂ ਹੀ ਇਹ ਚਲੇ ਜਾਂਦੇ ਨੇ। ਇਹ ਵਿਦਰੋਹ ਨਹੀਂ ਕਰ ਸਕਦੇ ਕਿਉਂਕਿ ਉਹ ਬੌਧਿਕ ਸ਼ਕਤੀ ਨੂੰ ਹੀ ਨਹੀਂ ਪਛਾਣਦੇ। ਉਹਨਾਂ ਕੋਲੇ ਬਹੁਤ ਬੌਧਿਕ ਸ਼ਕਤੀ ਹੈਗੀ ਹੈ ਪੰਜਾਬੀਆਂ ਦੇ ਕੋਲੇ, ਲੇਕਿਨ ਉਹ ਆਪਣੀ ਸ਼ਕਤੀ ਨਹੀਂ ਪਛਾਣਦੇ, ਇੱਥੋਂ ਦੀ ਮਾਈਗ੍ਰੇਟ ਹੋ ਕੇ ਦੂਜੀ ਕੰਟਰੀਜ਼ ਦੇ ਵਿੱਚ ਜਾਣਾ ਪਸੰਦ ਕਰਦੇ ਨੇ। ਲੇਖਕ ਅਨੁਸਾਰ ਉਹ ਅਤੇ ਪ੍ਰਵਾਸ ਦੀ ਬੁਨਿਆਦੀ ਸਾਂਝ ਹੈ। ਕਹਿੰਦਾ ਮੇਰੇ ਅਤੇ ਪ੍ਰਵਾਸ ਦੇ ਵਿੱਚ ਬੁਨਿਆਦੀ ਸਾਂਝ ਹੈ। ਉਹ ਪਿਛਲੇ ਪੰਜਾਹ ਸਾਲਾਂ ਤੋਂ ਪੰਜਾਬ ਦੇ ਸਮਾਜਿਕ ਸਿਆਸੀ ਵਰਤਾਰੇ ਨੂੰ ਵੀ ਵੇਖ ਰਿਹਾ ਅਤੇ ਉਹ ਦੇਸ਼ਾਂ ਦੇ ਵਿੱਚ ਆਪਣੇ ਭਾਈਚਾਰੇ ਨੂੰ ਮਿਲਦਾ, ਉਹਨਾਂ ਵਿੱਚ ਵਸ ਰਹੇ ਪੰਜਾਬ ਨੂੰ ਵੇਖਦਾ। ਪੰਜਾਬ ਦੇ ਨਾਲ ਹਜੇ ਵੀ ਕਹਿੰਦਾ, ਜਿਹੜਾ ਕਹਿੰਦਾ ਵੀ ਬਹੁਤ ਪਹਿਲਾਂ ਉਹ ਲੋਕ ਗਏ ਹੋਏ ਨੇ, ਉਹ ਹਜੇ ਵੀ ਪੰਜਾਬ ਨਾਲ ਜੁੜੇ ਹੋਏ ਨੇ, ਪਰ ਜਿਹੜੇ ਹੁਣ ਦੇ ਲੋਕ ਨੇ ਉਹ ਕਹਿੰਦੇ ਜਾ ਕੇ ਕਹਿੰਦੇ ਨੇ ਕਿ ਪੰਜਾਬ 'ਚ ਕੀ ਪਿਆ, ਹੈ ਨਾ। ਤਾਂ ਵਿਦੇਸ਼ਾਂ ਵਿੱਚ ਜਿਹੜੇ ਪਹਿਲਾਂ ਦੇ ਗਏ ਹੋਏ ਲੋਕ ਨੇ ਉਹ ਪੰਜਾਬ ਦੇ ਨਾਲ ਜੁੜੇ ਹੋਏ ਨੇ, ਨਾਮ ਖੱਟ ਰਹੇ ਨੇ, ਠੀਕ ਹੈ, ਕੋਈ ਸੰਸਦ ਦੇ ਵਿੱਚ ਜਾ ਰਿਹਾ, ਕੋਈ ਜਿਹੜਾ ਹੈਗਾ ਉੱਥੇ ਲੀਡਰ ਵੱਡਾ ਵੱਡਾ ਬਣ ਰਿਹਾ, ਹੈ ਨਾ। ਪਰ ਹੁਣ ਦੇ ਪੰਜਾਬੀ ਪੰਜਾਬ ਤੋਂ ਵਿਦੇਸ਼ਾਂ ਵੱਲ ਜਾ ਕੇ ਉੱਥੇ ਹੀ ਵਸਣਾ ਚਾਹੁੰਦੇ ਨੇ, ਪੰਜਾਬ ਨੂੰ ਭੁਲਾਉਣਾ ਚਾਹੁੰਦੇ ਨੇ। ਲੇਖਕ ਦਲੀਪ ਸਿੰਘ ਸੌਂਦ ਦਾ, ਜੋ ਕਿ ਜੰਮੂ ਯੂਨੀਵਰਸਿਟੀ ਤੋਂ ਖੇਤੀਬਾੜੀ ਦੀ ਬੀ ਐਸ ਸੀ ਵਗੈਰਾ ਕਰਕੇ ਉੱਨੀ ਸੌ ਵੀਹ ਦੇ ਵਿੱਚ ਬਰਕਲੇ ਯੂਨੀਵਰਸਿਟੀ 'ਚ ਜਾਂਦਾ ਹੈ, ਠੀਕ ਹੈ, ਇੱਕ ਐਗਜ਼ਾਮਪਲ ਦਿੱਤੀ ਹੈ ਦਲੀਪ ਸਿੰਘ ਸੌਂਦ ਦੀ। ਕਹਿੰਦੇ ਉੱਥੇ ਜਾ ਕੇ ਬੰਦਾ ਸੰਘਰਸ਼ ਕਰਦਾ ਅਤੇ ਇੰਨੇ ਸੰਘਰਸ਼ਾਂ ਦੇ ਬਾਅਦ ਇਹ ਅਮਰੀਕੀ ਪਾਰਲੀਮੈਂਟ ਦੇ ਵਿੱਚ ਪਹੁੰਚਣ ਵਾਲਾ ਪਹਿਲਾ ਬੰਦਾ ਬਣਦਾ। ਇਸ ਦੀ ਵੀ ਐਗਜ਼ਾਮਪਲ ਦਿੰਦੇ ਆ ਵੀ ਦੇਖੋ, ਇੱਥੋਂ ਤੋਂ ਜਾ ਕੇ ਪੰਜਾਬੀ ਇੰਨਾ ਸਟਰਗਲ ਕਰਦਾ, ਫਿਰ ਵੀ ਜਾ ਕੇ ਉੱਥੇ ਸੰਸਦ ਦੇ ਵਿੱਚ ਜਿਹੜਾ ਹੈ ਸੀਟ ਹਾਸਲ ਕਰ ਲੈਂਦਾ ਹੈ ਨਾ। ਲੇਖਕ ਦੱਸਦਾ ਕਿ ਪੰਜਾਬੀ ਬੰਦੇ ਲਈ ਸਿੱਖਿਆ ਅਤੇ ਗਿਆਨ ਦੋਨੋਂ ਜ਼ਰੂਰੀ ਨੇ, ਠੀਕ ਹੈ, ਗਿਆਨ ਵੀ ਜ਼ਰੂਰੀ ਹੈ, ਸਿੱਖਿਆ ਵੀ ਜ਼ਰੂਰੀ ਹੈ, ਤਾਂ ਹੀ ਉਹ ਜੀਵਨ ਦੇ ਸੰਘਰਸ਼ਾਂ ਦਾ ਡਟ ਕੇ ਮੁਕਾਬਲਾ ਕਰ ਸਕਦਾ। ਇਸ ਨਿਬੰਧ ਦੇ ਵਿੱਚ ਪੰਜਾਬੀ ਪ੍ਰਵਾਸ ਦੇ ਇਤਿਹਾਸ।
ਪੰਜਾਬੀ ਪ੍ਰਵਾਸ ਦੇ ਕਾਰਨ, ਪੰਜਾਬੀ ਪ੍ਰਵਾਸ ਦੇ ਮੰਤਵ ਅਤੇ ਮਾਤ ਭੂਮੀ ਸੰਬੰਧੀ ਵਿਸ਼ੇ ਦੇ ਵਿੱਚ ਆਏ ਕਾਰਨਾਂ, ਵਿਦੇਸ਼ਾਂ ਵਿੱਚ ਸੰਘਰਸ਼ਾਂ, ਦੁਸ਼ਵਾਰੀਆਂ ਬਾਰੇ ਵੀ ਦੱਸਿਆ ਗਿਆ। ਤਾਂ ਇਸ ਦੇ ਵਿੱਚ ਇਹ ਦੱਸਿਆ ਗਿਆ ਕਿ ਅਗਰ ਤੁਸੀਂ ਜਾਣਾ, ਠੀਕ ਹੈ, ਬਾਹਰਲੇ ਦੇਸ਼ਾਂ ਦੇ ਵਿੱਚ, ਤਾਂ ਤੁਸੀਂ ਉੱਥੇ ਜਾ ਕੇ ਆਪਣੇ ਪੰਜਾਬ ਨੂੰ ਨਾ ਭੁੱਲੋ। ਉੱਥੇ ਆਪਣੀ ਬੁੱਧੀ ਦਾ, ਠੀਕ ਹੈ, ਗਿਆਨ ਦਾ, ਸਿੱਖਿਆ ਦਾ ਜਿਹੜਾ ਹੈ ਉਹ ਤੁਸੀਂ ਪ੍ਰਯੋਗ ਕਰੋ, ਤਾਂ ਕਿ ਉੱਥੇ ਵੀ ਤੁਸੀਂ ਨਾਮਣਾ ਖੱਟੋ, ਲੇਕਿਨ ਆਪਣੀਆਂ ਜੜ੍ਹਾਂ ਨੂੰ ਨਾ ਭੁੱਲੋ, ਠੀਕ ਹੈ। ਇਸ ਵਿੱਚ ਉਦਾਹਰਨਾਂ ਨਾਲ ਪੰਜਾਬੀਆਂ ਨੂੰ ਸਿੱਖਿਆ ਹਾਸਲ ਕਰਨ ਅਤੇ ਅਗਾਂਹ ਵਧਣ ਦੀ ਰੁਚੀ ਨੂੰ ਜਗਾਉਣ ਦੀ ਪ੍ਰੇਰਣਾ ਦਿੱਤੀ ਗਈ ਹੈ। ਨਿਬੰਧ ਦਾ ਵਿਸ਼ਾ ਜਾਣਕਾਰੀ ਭਰਪੂਰ ਹੈ, ਪ੍ਰੇਰਣਾ ਦੇਣ ਵਾਲਾ, ਠੀਕ ਹੈ। ਸੋ ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ। Thank you so much.